ਤਿਆਰ ਕਰਕੇ ਅਰਦਾਸ ਬੇਨਤੀ ਕਰਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਦੀ ਆ, ਭੋਗ ਲਾਈਦਾ। ਤੇ ਪੰਜਾਬੀ ਪੰਜਾਬੀ ਦਾ ਸਾਥ ਬਹੁਤ ਘੱਟ ਵੀਰ ਲੋਕ ਦਿੰਦੇ ਆ। ਹਾਂਜੀ, ਬਾਕੀ ਇਹ ਆ ਵੀ ਭਾਰਾ ਕੰਮ ਤਾਂ ਮੈਂ ਕੋਈ ਕਰ ਨਹੀਂ ਸਕਦਾ, ਤੇ ਜੇ ਹੁਣ ਇਹ ਵੀ ਛੱਡ ਕੇ ਬਹਿ ਜਾਂਗੇ ਤੇ ਫਿਰ ਕੀ ਕਰਾਂਗੇ? ਉਹਨੇ ਇੱਥੇ ਮੈਨੂੰ ਸਗੋਂ ਮਨਾ ਕੀਤਾ ਲਾਉਣ ਤੋਂ, ਪਰ ਮੈਂ ਆਖਿਆ ਵੀ ਮੈਂ ਲਾਉਣੀ ਆ, ਮੈਨੂੰ ਬਚਤ ਹੋਏ ਜਾਂ ਨਾ ਹੋਵੇ।
ਭਈਏ ਨੇ ਮਨਾ ਕੀਤਾ?
ਹਾਂ, ਮਤਲਬ ਉਹਨਾਂ ਨੇ ਕੀਤਾ ਸੀ ਵੀ
ਮਨ ਨੂੰ ਤਸੱਲੀ ਹੈ ਕਿ ਕੁਛ ਵਧੀਆ ਖਾਧਾ ਤੇ ਕੁਛ ਸਾਫ਼ ਸੁਥਰਾ ਖਾਧਾ, ਤੇ ਸਾਨੂੰ ਵੀ ਚਾਹੀਦਾ ਕਿ ਇਸ ਦਾ ਹੌਸਲਾ ਵਧਾਉਣਾ ਚਾਹੀਦਾ ਆ ਕੇ।
ਜੀ ਬਿਲਕੁਲ, ਇਹਨਾਂ ਨੇ ਵੀ ਗੱਲ ਕੀਤੀ ਵੀ ਜੋ ਮੈਂ ਸਾਈਕਲ ਦੀ ਰੇਹੜੀ ਲਾਉਣ ਲੱਗਾ ਸੀਗਾ ਤੇ ਦੋ ਪ੍ਰਵਾਸੀ ਆਏ ਸੀ, ਉਹਨਾਂ ਨੇ ਮੈਨੂੰ ਧਮਕੀ ਵੀ ਦਿੱਤੀ ਵੀ ਇੱਥੇ ਰੇਹੜੀ ਨਹੀਂ ਲਾਉਣੀ। ਕਹਿੰਦੇ ਨੇ ਕਿ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬਸ ਕਰਨ ਦੀ ਨੀਅਤ ਹੋਣੀ ਚਾਹੀਦੀ ਆ। ਸੋ ਅਸੀਂ ਬਾਜ਼ਾਰਾਂ ਜਾਂਦੇ ਹਾਂ, ਹਾਈਵੇ ਤੇ ਜਾਂਦੇ ਹਾਂ ਜਾਂ ਸ਼ਹਿਰਾਂ ਵਿੱਚ ਘੁੰਮਦੇ ਫਿਰਦੇ ਤਾਂ ਆਮ ਹੀ ਸਾਨੂੰ ਜਿਹੜੇ ਸਾਈਕਲ ਵਾਲੇ ਛੋਲੇ ਭਟੂਰੇ ਵਿਕਦੇ ਨਜ਼ਰ ਆਉਂਦੇ ਹਨ। ਅਗਰ ਵੇਖੀਏ ਤਾਂ ਉਹ ਜ਼ਿਆਦਾਤਰ ਪ੍ਰਵਾਸੀ ਹੀ ਲਗਾਉਂਦੇ ਹਨ। ਸੋ ਅੱਜ ਅਸੀਂ ਤੁਹਾਨੂੰ ਐਸੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜੋ ਛੋਲੇ ਭਟੂਰੇ ਵੇਚਦਾ ਹੈ, ਲੇਕਿਨ ਉਹ ਇੱਕ ਸਰਦਾਰ gursikh ਹੈ। ਸੋ ਕਿਉਂ ਲੋੜ ਪਈ ਉਸ ਨੂੰ ਇਸ ਕੰਮ ਦੀ ਕਰਨ ਦੀ ਜੋ ਪ੍ਰਵਾਸੀ ਕਰਦੇ ਹਨ, ਤੇ ਕੀ ਕਾਰਨ ਹੈ ਵੀ ਉਹਨੇ ਇਹੀ ਧੰਦਾ ਕਿਉਂ ਚੁਣਿਆ? ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹਨ ਜੋ ਇੱਕ ਸਰਦਾਰ ਜੀ ਛੋਲੇ ਭਟੂਰੇ ਵੇਚ ਰਹੇ ਹਨ। ਸੋ ਇਹੋ ਜਿਹੇ ਛੋਲੇ ਭਟੂਰੇ ਅਸੀਂ ਪ੍ਰਵਾਸੀ ਵੇਚਦੇ ਹੀ ਵੇਖੇ, ਜ਼ਿਆਦਾਤਰ ਵੇਖੇ ਹਨ, ਲੇਕਿਨ ਇਹ ਸਰਦਾਰ ਜੀ ਵੱਲ ਪੁੱਛਾਂਗੇ ਵੀ ਕਿਉਂ ਇਹਨਾਂ ਨੇ ਇਹੀ ਕੰਮ ਚੁਣਿਆ, ਕਿਉਂਕਿ ਕੀ ਰੀਜ਼ਨ ਹੈ, ਕੀ ਮਜਬੂਰੀ ਹੈ ਜੋ ਇਹਨਾਂ ਨੂੰ ਛੋਲੇ ਭਟੂਰੇ ਵੇਚਣ ਲਈ ਮਜਬੂਰ ਕੀਤਾ ਗਿਆ। ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਮੈਂ ਪ੍ਰਵਾਸੀਆਂ ਵਾਂਗ ਗੰਦ ਨਹੀਂ ਖਵਾਉਂਦਾ, ਸਾਫ਼ ਸੁਥਰੀ ਚੀਜ਼ ਬਣਾਉਣਾ ਹਾਂ, ਵਧੀਆ ਛੋਲੇ ਬਣਾਉਣਾ ਹਾਂ, ਵਧੀਆ ਚੌਲ ਬਣਾਉਣਾ ਹਾਂ ਅਤੇ ਗੁਰੂ ਰਾਮਦਾਸ ਦਾ ਨਾਂ ਲੈ ਕੇ ਤੇ ਘਰੋਂ ਨਿਕਲਦਾ ਹਾਂ ਅਤੇ ਲੋਕਾਂ ਨੂੰ ਚੰਗੀ ਚੀਜ਼ ਖਵਾਉਂਦਾ ਹਾਂ। ਸੋ ਗੱਲਬਾਤ ਵੀ ਕਰਾਂਗੇ, ਤਸਵੀਰਾਂ ਤੁਸੀਂ ਸਾਂਝੀਆਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕਾਂ ਦੇ ਭੀੜ ਵੀ ਇੱਥੇ ਲੱਗੀ ਹੈ, ਲੋਕੀ ਵੀ ਜ਼ਿਆਦਾਤਰ ਖਾਣ ਆਉਂਦੇ ਹਨ ਕਿਉਂਕਿ ਪੰਜਾਬੀ ਜੋ ਹੈ ਪਹਿਲੀ ਵਾਰ ਦੇਖੇ ਹਨ ਛੋਲੇ ਭਟੂਰੇ ਲਾਉਣੇ। ਸੋ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਦੇਖਿਆ ਗਿਆ ਹੈ ਕਿ ਪੰਜਾਬੀ ਜੋ ਹਨ ਪੰਜਾਬੀਆਂ ਦੀ ਮਦਦ ਬਹੁਤ ਘੱਟ ਕਰਦੇ ਹਨ, ਕਿਉਂਕਿ ਪੰਜਾਬੀ ਜੋ ਜ਼ਿਆਦਾਤਰ ਪ੍ਰਵਾਸੀਆਂ ਕੋਲ ਹੀ ਛੋਲੇ ਭਟੂਰੇ ਖਾਣੇ ਪਸੰਦ ਕਰਦੇ। ਸੋ ਗੱਲਬਾਤ ਵੀ ਕਰਾਂਗੇ, ਜਾਣਾਂਗੇ ਵੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਵਿਜੇਪਾਲ ਸਿੰਘ ਜੀ।
ਹਾਂਜੀ, ਵਿਜੇਪਾਲ।
ਵਿਜੇ।
ਇਹ ਵਿਜੇਪਾਲ ਜੀ, ਨਾਂ ਤੁਹਾਡਾ ਵਿਜੇਪਾਲ ਹੈ ਤੇ ਤੁਸੀਂ ਦਾੜਾ ਪ੍ਰਕਾਸ਼ ਕੀਤਾ ਹੋਇਆ, ਇਹਦਾ ਕੀ ਕਾਰਨ ਹੈ?
ਹਾਂਜੀ,
ਦਾੜਾ ਪ੍ਰਕਾਸ਼ ਕੀਤਾ ਹੈ।
ਹਾਂਜੀ ਹਾਂਜੀ।
ਕਿੱਥੋਂ ਬਿਲੋਂਗ ਕਰਦੇ ਪਿੱਛੋਂ ਤੁਸੀਂ? ਮੈਂ ਕਿਹਾ ਕਿੱਥੋਂ ਤੁਸੀਂ, ਫੈਮਿਲੀ ਕਿਹੜੀ ਚੋਂ ਬਿਲੋਂਗ ਕਰਦੇ ਜੀ?
ਫੈਮਿਲੀ ਅਸੀਂ ਪਰਜਾਪਤ ਹਾਂ, ਮਤਲਬ ਘੁਮਿਆਰ ਜੀ।
ਅੱਛਾ ਜੀ, ਠੀਕ ਹੈ।
ਹਾਂਜੀ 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 ਹਾਂਜੀ।
ਦਾੜਾ ਰੱਖਿਆ ਹੋਇਆ, ਪ੍ਰਕਾਸ਼ ਕੀਤਾ ਹੋਇਆ ਜੀ। ਤੇ ਗੱਲ ਕਰੀਏ ਤੇ ਆਹ ਤੁਹਾਨੂੰ ਛੋਲੇ ਭਟੂਰੇ ਵੇਚਣ ਦੀ ਨੌਬਤ ਕਿਉਂ ਪਈ?
ਇਹ ਭਾਜੀ ਮੇਰੀ ਇੱਕ ਮਜਬੂਰੀ ਜੇ, ਮੈਂ ਪਹਿਲਾਂ ਤਾਂ ਹੋਰ ਕੋਈ ਕੰਮ ਕਰਦਾ ਸੀ, ਹੁਣ ਮੇਰਾ ਇਹ ਪੇਸਮੇਕਰ ਪਿਆ, ਆਪਰੇਸ਼ਨ ਹੋਇਆ ਵਾ, ਤੇ ਡਾਕਟਰਾਂ ਨੇ ਦੱਸਿਆ ਵੀ ਭਾਰਾ ਕੰਮ ਕੋਈ ਨਹੀਂ ਕਰਨਾ ਹੈਗਾ, ਜਿੱਦਾਂ ਕਿ ਰੇੜੇ ਘੁੜ ਦਾ ਕੰਮ ਸੀ, ਇੱਟਾਂ ਲੱਦ ਲਓ, ਰੇਤ ਬਜਰੀ ਲੱਦ ਲਓ, ਤੇ ਉਹ ਕੰਮ ਤਾਂ ਮੈਂ ਕਰ ਨਹੀਂ ਸਕਦਾ। 8-9 ਮਹੀਨੇ ਮੈਂ ਘਰ ਰਿਹਾ ਵਾਂ ਤੇ ਹੁਣ ਚਲੋ ਇਹ ਮੁੜ ਕੇ ਬਾਅਦ 'ਚ ਮੈਂ ਫਿਰ ਕੰਮ ਸ਼ੁਰੂ ਕੀਤਾ ਜੇ, ਤੇ ਮੇਰਾ ਪੇਸਮੇਕਰ ਪਿਆ ਤੇ ਮੈਂ ਮਤਲਬ ਭਾਰਾ ਕੰਮ ਨਹੀਂ ਕਰ ਸਕਦਾ। ਤੇ ਘਰ ਦੇ ਗੁਜ਼ਾਰੇ ਵਾਸਤੇ ਕੁਝ ਨਾ ਕੁਝ ਤਾਂ ਕੰਮ ਕਰਨਾ ਹੀ ਪੈਣਾ ਸੀ ਭਾਜੀ, ਮਿਹਨਤ ਤਾਂ ਕਰਨੀ ਹੀ ਪੈਣੀ ਜੇ, ਤੇ ਮਿਹਨਤ ਦੇ ਵਿੱਚ ਹੀ ਸਕੂਨ ਹੈਗਾ ਜੇ।
ਜੇ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਵਿੱਚ ਕਿਹੜੇ ਕੌਣ ਕੌਣ ਨੇ ਤੁਹਾਡੇ ਨਾਲ?
ਹਾਂਜੀ,
ਪਰਿਵਾਰ 'ਚ ਕੌਣ ਕੌਣ ਨੇ?
ਪਰਿਵਾਰ 'ਚ ਇੱਕ ਮਾਤਾ ਵਾ, ਦੋ ਮੇਰੀਆਂ ਬੇਟੀਆਂ ਵਾ, ਵਾਈਫ ਵਾ। ਆਪਾਂ ਇਹ ਰਲ ਕੇ ਸਵੇਰੇ ਤਿਆਰ ਕਰਦੇ ਹਾਂ ਤੇ ਮਤਲਬ ਬਣਾਉਂਦੇ ਹਾਂ ਅਸੀਂ ਸਵੇਰੇ ਸਾਰਾ, ਮਤਲਬ ਸਵੇਰੇ ਹੀ ਤਿਆਰ ਕਰਦੇ ਹਾਂ। ਤਿਆਰ ਕਰਕੇ ਅਰਦਾਸ ਬੇਨਤੀ ਕਰਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਦੀ ਆ, ਭੋਗ ਲਾਈਦਾ। ਭੋਗ ਲਾ ਕੇ ਫਿਰ ਇਹਦਾ ਲੂਣ ਚੈੱਕ ਕੀਤਾ ਜਾਂਦਾ ਵਾ, ਫਿਰ ਮੁੜ ਕੇ ਬਾਅਦ 'ਚ ਵਰਤਾਇਆ ਜਾਂਦਾ ਲਿਆ ਕੇ ਇੱਥੇ। ਹਾਂਜੀ
ਜੀ, ਜ਼ਿਆਦਾਤਰ ਵੇਖੀਏ ਤੇ ਪ੍ਰਵਾਸੀ ਹੀ ਇਹ ਕੰਮ ਕਰਦੇ ਨੇ।
ਹਾਂਜੀ
ਅਸੀਂ ਪਹਿਲੇ ਵੇਖਿਆ ਜੋ ਸਿੰਘ ਸਾਹਿਬ ਤੁਸੀਂ ਇੱਥੇ ਆਏ ਹੋ ਅਤੇ ਇਹ ਛੋਲੇ ਭਟੂਰੇ ਲੋਕਾਂ ਨੂੰ ਦੇ ਰਹੇ ਹੋ, ਤੇ ਕੀ ਕਹਿਣਾ ਚਾਹੋਗੇ ਵੀ ਪੰਜਾਬੀਆਂ ਦਾ ਕਿੰਨਾ ਕੁ ਤੁਹਾਡੇ ਨਾਲ ਰੁਝਾਨ ਹੈਗਾ?
ਹਾਂਜੀ। ਮਹਾਰਾਜ ਕਾਫੀ ਚਲੋ ਹੁਣ ਤੇ ਫਰਕ ਪਿਆ ਜੇ, ਤੇ ਬਾਕੀ ਗੱਲ ਇਹ ਆ ਵੀ ਬਹੁਤਾ ਲੋਕ ਜਿਹੜੇ ਆ ਨਾ ਪੰਜਾਬੀ, ਜਿਹੜੇ ਪੰਜਾਬੀ ਦਾ ਸਾਥ ਬਹੁਤ ਘੱਟ ਦਿੰਦੇ ਆ।
ਸਹਿਯੋਗ ਦੇ ਰਹੇ ਹੋ?
ਇਹ ਵੀਰ ਜਿਹੜੇ ਆ ਜਾ ਕੇ ਆਮ ਭਈਆਂ ਕੋਲ ਜਾ ਕੇ ਮਤਲਬ ਖਾਂਦੇ ਆ, ਆਪੇ ਹੀ ਸੋਚਦੇ ਆ ਵੀ ਕਦੀ ਕਹਿ ਦਿੰਦੇ ਆ ਵੀ ਚੱਜ ਨਾਲ ਭਾਂਡੇ ਨਹੀਂ ਧੋਂਦੇ, ਪਤਾ ਸਾਰਾ ਇਹਨਾਂ ਨੂੰ ਹੈਗਾ ਵਾ, ਪਰ ਫਿਰ ਵੀ ਇਹ ਸੋਚਦੇ ਆ ਵੀ ਜਾ ਕੇ ਉੱਥੇ ਖਾਈਏ। ਤੇ ਪੰਜਾਬੀ ਪੰਜਾਬੀ ਦਾ ਸਾਥ ਬਹੁਤ ਘੱਟ ਵੀਰ ਲੋਕ ਦਿੰਦੇ ਆ, ਬਹੁਤ ਘੱਟ।
ਜੀ, ਲੋਕਾਂ ਨੂੰ ਇਹ ਵੀ ਪਤਾ ਹੈਗਾ ਪ੍ਰਵਾਸੀ ਕਿਸ ਤਰ੍ਹਾਂ ਬਣਾਉਂਦੇ ਨੇ, ਕਿਸ ਤਰ੍ਹਾਂ ਲੋਕਾਂ ਨੂੰ ਵਰਤਾਉਂਦੇ ਨੇ, ਸਭ ਪਤਾ, ਲੇਕਿਨ ਜਾਂਦੇ ਉੱਥੇ ਹੀ ਖਾਣ।
ਤਰ੍ਹਾਂ ਹਾਂਜੀ ਹਾਂਜੀ ਹਾਂਜੀ, ਸਾਰਾ ਪਤਾ ਹੈ, ਖਾਂਦੇ ਜਾਣਾ ਨਾ ਉੱਥੇ ਹੀ ਆ। ਬਾਕੀ ਚਲੋ ਮਰਜ਼ੀ ਆ ਅਗਲੇ ਦੀ, ਅਸੀਂ ਕੀ ਕਹਿ ਸਕਦੇ ਹਾਂ। ਅਸੀਂ ਤਾਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਵੀ ਵਧੀਆ ਚੀਜ਼ ਖਾਓ, ਥੋੜ੍ਹਾ ਖਾ ਲਓ, ਸਾਫ਼ ਸੁਥਰਾ ਖਾ ਲਓ ਜਾ ਕੇ। ਜੇ ਕਿਤੇ ਵੀ ਖਾਣਾ ਨਾ ਤੁਸੀਂ ਸਾਫ਼ ਸੁਥਰਾ ਖਾਓ, ਇਹ ਨਹੀਂ ਮੈਂ ਆਂਦਾ ਵੀ ਮੇਰੇ ਕੋਲ ਹੀ ਖਾਓ, ਕਿਤੇ ਵੀ ਜਾ ਕੇ ਖਾਓਗੇ ਸਾਫ਼ ਸੁਥਰਾ ਵੇਖੋ, ਪਹਿਲਾਂ ਅਗਲੇ ਦੀ ਕੁਆਲਿਟੀ ਵੇਖੋ, ਕੁਆਲਿਟੀ ਵੇਖ ਕੇ ਫਿਰ ਖਾਣਾ ਖਾਓ। ਹਾਂਜੀ, ਹੁਣ ਸਾਫ਼ ਸੁਥਰੇ ਡਬਲ ਪਾਣੀ ਨਾਲ ਭਾਂਡੇ ਸਾਬਣ ਨਾਲ ਧੋ ਕੇ ਮਤਲਬ ਕੱਪੜਾ ਮਾਰ ਕੇ ਪੇਜ ਰੱਖ ਫਿਰ ਮਤਲਬ ਕਿਸੇ ਨੂੰ ਚੀਜ਼ ਖਵਾਈ ਦੀ ਆ। ਭਾਂਡੇ ਚੁੱਕੀ ਦੇ ਹੱਥ ਧੋ ਕੇ ਫਿਰ ਸਬਜ਼ੀ ਪਾ ਕੇ ਦੇਈ ਦੀ ਆ। ਹਾਂਜੀ,
ਤੇ ਗੱਲ ਕਰੀਏ ਕੀ ਕੀ ਰੱਖਿਆ ਤੁਸੀਂ ਖਾਣ ਨੂੰ? ਛੋਲੇ ਭਟੂਰੇ, ਹੋਰ ਕੀ ਰੱਖਿਆ?
ਛੋਲੇ ਜੇ, ਭਟੂਰੇ ਜੇ, ਚੌਲ ਜੇ। ਹਾਂਜੀ
ਤੇ ਕਿੰਨੇ ਕੀ ਆਮਦਨ ਦਿਹਾੜੀ ਦੀ ਹੋ ਜਾਂਦੀ ਹੈ?
ਹਾਂਜੀ, ਮਤਲਬ 400-500 ਰੁਪਈਆ ਬਣ ਜਾਂਦਾ ਜੇ। ਹਾਂਜੀ, ਘਰ ਦਾ ਮਤਲਬ ਜਿੰਨਾ ਕੁ ਅਸੀਂ ਮਾਲ ਲਿਆਉਂਦੇ ਹਾਂ ਨਾ, ਉਨਾ ਕੁ ਲਾ ਕੇ ਚਲੋ ਇਹ ਆ ਵੀ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਜੇ। ਹਾਂਜੀ
ਮਤਲਬ 500 ਰੁਪਏ ਲਾ ਕੇ ਤੁਰੀਏ ਤੇ 500 ਰੁਪਏ ਨਾਲ ਗੁਜ਼ਾਰਾ ਹੋ ਜਾਂਦਾ, ਕਿ ਉਹ ਧੀਆਂ ਵੀ ਨੇ, ਉਹਨੇ ਪੜ੍ਹਾਈਆਂ ਵੀ, ਖਰਚੇ ਹੈਗੇ।
ਹਾਂਜੀ ਹਾਂਜੀ, ਖਰਚੇ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਖਰਚੇ ਬਹੁਤ ਜ਼ਿਆਦੇ ਆ। ਦੋ ਵੀ ਬੇਟੀਆਂ ਨੇ, ਉਹਨਾਂ ਦਾ ਖਰਚਾ ਤਾਂ ਹੈ ਹੀ ਆ। ਹਾਂਜੀ, ਸਕੂਲ ਜਾਂਦੀਆਂ, ਛੋਟੀਆਂ ਨੇ ਬੇਟੀਆਂ। ਹਾਂਜੀ, ਬਾਕੀ ਇਹ ਆ ਵੀ ਭਾਰਾ ਕੰਮ ਤਾਂ ਮੈਂ ਕੋਈ ਕਰ ਨਹੀਂ ਸਕਦਾ, ਤੇ ਜੇ ਹੁਣ ਇਹ ਵੀ ਛੱਡ ਕੇ ਬਹਿ ਜਾਂਗੇ ਤਾਂ ਫਿਰ ਕੀ ਕਰਾਂਗੇ? ਠੀਕ ਨਹੀਂ ਗੱਲ?
ਤੇ ਨਵਾਂ ਨਵਾਂ ਜੋ ਕੰਮ ਕਰਨ ਲੱਗੇ ਸੀ ਤੇ ਕੋਈ ਸ਼ਰਮ ਮਹਿਸੂਸ ਕੀਤੀ? ਸ਼ਰਮ ਆਉਂਦੀ ਕਿ ਪੰਜਾਬੀ ਜ਼ਿਆਦਾਤਰ ਇਹੋ ਜਿਹਾ ਕੰਮ ਕਰਨ ਲੱਗਿਆ ਸ਼ਰਮ ਆਉਂਦੀ ਹੈ। ਹੋਰ ਬਾਹਰ ਜਾ ਕੇ ਭਾਵੇਂ ਜਿਹੜੇ ਮਰਜ਼ੀ ਕੰਮ ਕਰੀ ਜਾਣ, ਲੇਕਿਨ ਇੱਥੇ ਰਹਿ ਕੇ ਸ਼ਹਿਰ 'ਚ ਸ਼ਰਮ।
ਹਾਂਜੀ, ਇੱਥੇ ਆਣ ਕੇ ਨਹੀਂ, ਇੱਥੇ ਨਹੀਂ ਕਰ ਸਕਦੇ ਹੈਗੇ। ਪੰਜਾਬੀ ਸ਼ਰਮ ਮਹਿਸੂਸ ਕਰਦੇ ਆ, ਪਰ ਮੈਂ ਤਾਂ ਸ਼ਰਮ ਨਹੀਂ ਕੋਈ ਵੀ ਕੀਤੀ ਹੈਗੀ। ਤੇ ਸਗੋਂ ਇੱਥੇ ਮਤਲਬ ਜਿੱਦਾਂ ਆਮ ਤੌਰ ਮਤਲਬ ਸਮਝ ਲਓ ਤੁਸੀਂ ਭਈਆ ਹੀ ਸਮਝ ਲਓ, ਮੇਰੇ ਲਾਗੇ ਉੱਥੇ ਰੇਹੜੀ ਲੱਗੀ ਆ, ਉਹਨੇ ਇੱਥੇ ਮੈਨੂੰ ਸਗੋਂ ਮਨ੍ਹਾ ਕੀਤਾ ਲਾਉਣ ਤੋਂ, ਪਰ ਮੈਂ ਆਖਿਆ ਵੀ ਮੈਂ ਲਾਉਣੀ ਆ, ਮੈਨੂੰ ਬਚਤ ਹੋਏ ਜਾਂ ਨਾ ਹੋਵੇ।
ਭਈਏ ਨੇ ਮਨਾ ਕੀਤਾ?
ਹਾਂ, ਮਤਲਬ ਉਹਨਾਂ ਨੇ ਕੀਤਾ ਸੀ ਵੀ ਇੱਥੇ ਮੇਰੇ ਲਾਗੇ ਬੰਦਾ ਇੱਕ ਖਿਲਾਰਤਾ ਸੀ ਵੀ ਇਹਨੂੰ ਨਹੀਂ, ਪੰਜਾਬੀ ਨੂੰ ਨਹੀਂ ਵੇਚਣ ਦਿੱਤੇ ਤੁਸੀਂ।
ਯਾਨੀ ਕਿ ਦਾਦਾਗਿਰੀ ਕਰਨ ਤੇ ਉਤਰ ਆਏ ਨੇ ਉਹ।
ਹਾਂ, ਉਹ ਵੇਖੋ ਵੀ ਉਹਨਾਂ ਨੇ ਮੇਰੇ 'ਤੇ ਇੰਨਾ ਕੁ ਕੀਤਾ, ਫਿਰ ਇੱਕ ਗਾੜੀ ਖਿਲਾਰਤਾ, ਇੱਕ ਪਿੱਛੇ ਖਿਲਾਰਤਾ ਵੀ ਇਹ ਪੰਜਾਬੀ ਨੂੰ ਇੱਥੇ ਕਾਮਯਾਬ ਨਹੀਂ ਹੋਣ ਦੇਣਾ ਹੈਗਾ। ਤੇ ਚਲੋ ਕੁਝ ਕੁ ਵੀਰਾਂ ਦਾ ਮੈਂ ਸਮਝਣਾ ਵੀ ਮੈਨੂੰ ਸਾਥ ਦਿੱਤਾ ਤੇ ਥੋੜ੍ਹਾ ਜਿਹਾ ਮੈਂ 9-10 ਮਹੀਨੇ ਇੱਥੇ ਕੰਮ ਕਰ ਲਿਆ ਵਾ, ਪਰ ਬਾਕੀ ਬਹੁਤੇ ਤਰ ਲੋਕ ਜਿਹੜੇ ਆ ਨਾ ਜਾ ਕੇ ਮਤਲਬ ਭਈਆਂ ਕੋਲ ਜਾ ਕੇ ਖੁਸ਼ ਨੇ। ਤੇ
ਯਾਨੀ ਕਿ ਅੱਗੇ ਪਿੱਛੇ ਵੇਖਿਆ ਸੀ ਵੀ ਕਈ ਸ਼ਹਿਰਾਂ 'ਚ ਭਈਆ ਵੱਲੋਂ ਦਾਦਾਗਿਰੀ ਕੀਤੀ ਜਾਂਦੀ ਹੈ, ਲੇਕਿਨ ਬਟਾਲੇ 'ਚ ਵੀ ਤੁਹਾਡੇ ਨਾਲ ਵੀ ਇਹ ਕੰਮ ਹੋਇਆ।
ਹਾਂਜੀ, ਕਰਨ ਡਿਆ ਪਿਆ, ਚੱਲਣ ਡਿਆ ਪਿਆ ਜੀ ਭਾਜੀ, ਚੱਲਣ ਡਿਆ ਪਿਆ। ਤੇ ਵੇਖੋ ਦੁੱਖ ਤੇ ਇਸ ਗੱਲ ਦਾ ਹੁੰਦਾ ਵਾ, ਇੱਥੇ ਆਮ ਤੁਸੀਂ ਵੇਖਿਆ ਨਾ ਘਰਾਂ ਦੇ ਵਿੱਚ ਸ਼ੈਂਪੂ ਵੇਚਦੇ ਆ ਭਈਏ, ਵਾਲ ਲੈਂਦੇ ਆ। ਉਹ ਆ ਗਿਆ ਇੱਕ ਭਈਆ ਇੱਥੇ ਵਾਲਾਂ ਵਾਲਾ, ਸਿੱਧਾ ਪਹਿਲਾਂ ਗਿਆ, ਇੱਥੇ ਖਲੋਤਾ ਆਣ ਕੇ। ਮੈਂ ਜਦੋਂ ਇੱਥੋਂ ਗਾਂਹ ਹੋਇਆ, ਮੈਂ ਹਾਂਜੀ, ਉਹਨੇ ਕਿਹਾ ਸਰਦਾਰ ਉਹ ਇੱਥੋਂ, ਮੈਂ ਕਿਹਾ, ਮੈਂ ਕਿਹੜਾ ਤੈਨੂੰ ਕੁਝ ਕਹਿ ਤਾ। ਉਹ ਛੇਤੀ ਨਾਲ ਜਾ ਕੇ ਤੇ ਉੱਥੇ ਖਾ ਕੇ ਆਇਆ। ਵੇਖੋ ਉਹਨੇ ਪੰਜਾਬੀ ਕੋਲ ਨਹੀਂ ਖਾਧਾ, ਆਪਣੇ ਬੰਦੇ ਦਾ ਸਾਥ ਦਿੱਤਾ ਉਹਨੇ। ਹਾਂ, ਭਈਏ ਨੇ ਭਈਏ ਦਾ ਸਾਥ ਦਿੱਤਾ, ਪੰਜਾਬੀ ਜਿਹੜਾ ਪੰਜਾਬੀ ਭਈਏ ਦਾ ਸਾਥ ਦਿੰਦਾ। ਇਹ ਮੈਨੂੰ ਇਸ ਗੱਲ ਦੀ ਵਿਚਾਰ ਆਉਂਦੀ ਕਿਸੇ ਵੇਲੇ ਵੀ ਪੰਜਾਬੀ ਨੇ ਪੰਜਾਬੀ ਦਾ ਸਾਥ ਕਿਉਂ ਨਹੀਂ ਦਿੱਤਾ? ਭਈਏ ਜਿਹੜੇ ਆ ਭਈਏ ਦਾ ਸਾਥ ਦਿੰਦੇ ਆ, ਭਈਏ ਜਿਹੜੇ ਆ ਭਈਏ ਕੋਲ ਨਹੀਂ ਖਾਣਗੇ, ਇਹਦੇ ਮਤਲਬ ਪੰਜਾਬੀ ਕੋਲ ਨਹੀਂ ਖਾਣਗੇ, ਭਈਏ ਕੋਲ ਖਾਣਗੇ ਜਾ ਕੇ, ਕਿਉਂਕਿ ਆਪਣੇ ਬੰਦੇ ਨੂੰ ਸਪੋਰਟ ਕਰਦੇ ਆ। ਤੇ ਸਾਡੇ ਪੰਜਾਬੀ ਜਿਹੜੇ ਆ ਇਹ ਕਿਉਂ ਨਹੀਂ ਕਰਦੇ ਹੈਗੇ? ਇਹਨਾਂ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਕੀ ਇਹਨਾਂ ਦੀ ਸੋਚ ਵਾ, ਆਪੋ ਆਪਣੀ ਸੋਚ ਆ ਇਹਨਾਂ ਦੀ। ਹਾਂਜੀ।
ਹੁਣ ਗੁਜ਼ਾਰਾ ਘਰ ਦਾ ਵਧੀਆ ਤਰੀਕੇ ਨਾਲ ਹੋ ਜਾਂਦਾ, ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈਗੀ ਹੈ ਪੂਰੀ।
ਹਾਂਜੀ ਹਾਂਜੀ, ਕਿਰਪਾ ਜੀ ਮਹਾਰਾਜ।
ਜੀ ਬਿਲਕੁਲ। ਸੋ ਕਹਿੰਦੇ ਨੇ ਵੀ ਭਈਏ ਭਈਏ ਦਾ ਸਾਥ ਦਿੰਦੇ, ਪੰਜਾਬੀਆਂ ਵੀ ਭਈਆਂ ਦਾ ਸਾਥ ਦਿੰਦੇ ਨੇ, ਲੇਕਿਨ ਪੰਜਾਬੀ ਪੰਜਾਬੀ ਦਾ ਸਾਥ ਦੇ ਕੇ ਖੁਸ਼ ਨਹੀਂ ਆ। ਕਹਿੰਦੇ ਅਸੀਂ ਪ੍ਰਵਾਸੀਆਂ ਨਾਲੋਂ ਗੱਲ ਕਰੀਏ, ਪ੍ਰਵਾਸੀਆਂ ਨਾਲ ਬਹੁਤ ਵਧੀਆ ਸਫਾਈ ਨਾਲ ਛੋਲੇ ਭਟੂਰੇ ਵਰਤਦੇ ਨੇ। ਉਹਨਾਂ ਦੀ ਗੱਲ ਕਰੀਏ ਤੇ ਉਹ ਤੁਸੀਂ ਦੇਖ ਸਕਦੇ ਹੋ ਪ੍ਰਵਾਸੀ ਕਿਸ ਤਰ੍ਹਾਂ ਚੀਜ਼ ਬਣਾਉਂਦੇ ਆ ਤੇ ਕਿਸ ਤਰ੍ਹਾਂ ਵਰਤਾਉਂਦੇ ਨੇ। ਸੋ ਇਹ ਲੋਕੀ ਵੀ ਭਲੀ ਭਾਂਤੀ ਜਾਣਦੇ ਹਨ ਪ੍ਰਵਾਸੀਆਂ ਦਾ ਬਣਾਉਣਾ ਕਿੱਦਾਂ ਤੇ ਵਰਤਾਉਣਾ ਕਿੱਦਾਂ ਹੈ। ਸੋ ਤੁਸੀਂ ਤਸਵੀਰਾਂ ਸਾਂਝੀਆਂ ਕਰਾਂਗੇ ਇੱਕ ਵਾਰੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕੀ ਵੀ ਆ ਕੇ ਹੁਣ ਇਸ ਸਰਦਾਰ ਜੀ ਕੋਲ ਆ ਕੇ ਛੋਲੇ ਭਟੂਰੇ ਖਾਂਦੇ ਹਨ, ਕਿਉਂ ਸਾਫ਼ ਸਫਾਈ ਬੜੀ ਹੈ ਤੇ ਰੇਟ ਵੀ ਬਿਲਕੁਲ ਵਾਜਿਬ ਹੈ। ਸੋ ਇੱਧਰ ਸਾਡੇ ਨਾਲ ਗਾਹਕ ਵੀ ਜੁੜੇ ਨੇ ਜਿਹੜੇ ਖਾਣ ਆਏ ਸੀਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਹੈ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਕਹਿਣਾ ਚਾਹੋਗੇ ਇਸ ਵੀਰ ਬਾਰੇ ਜੋ ਇਹ ਸਰਦਾਰ ਜੀ ਛੋਲੇ ਭਟੂਰੇ ਵੇਚਦੇ ਨੇ?
ਵੀਰ ਜੀ, ਮੈਂ ਤੇ ਬੜਾ ਖੁਸ਼ ਹਾਂ ਜੀ ਕਿ ਆਪਾਂ ਜਦੋਂ ਵੀ ਖਾਂਦੇ ਸੀ ਪ੍ਰਵਾਸੀਆਂ ਕੋਲ ਖਾਂਦੇ ਸੀ, ਹੁਣ ਆਪਾਂ ਜਦੋਂ ਵੀ ਖਾਂਦੇ ਹਾਂ, ਇਹਨਾਂ ਕੋਲ ਆਉਂਦੇ ਹਾਂ, ਇੱਥੇ ਖਾਂਦੇ ਆ ਕੇ ਬਹੁਤ ਟੇਸਟ ਹੈ, ਸਵਾਦ ਹੈ, ਸਾਫ ਸੁਥਰੀ ਚੀਜ਼ ਹੈ। ਮਨ ਨੂੰ ਤਸੱਲੀ ਹੈ ਕਿ ਕੁਛ ਵਧੀਆ ਖਾਧਾ ਅਤੇ ਕੁਛ ਸਾਫ ਸੁਥਰਾ ਖਾਧਾ।
ਇਹਨਾਂ ਦਾ ਕਹਿਣਾ, ਹਾਂ ਬਿਲਕੁਲ, ਬਹੁਤ ਵਧੀਆ। ਮੈਂ ਵੇਖਿਆ ਵੀ ਸਾਫ਼ ਸੁਥਰਾ ਭਾਂਡੇ ਵੀ ਦੋ ਵਾਰੀ ਧੋਂਦੇ ਨੇ। ਸੋ ਇਹਨਾਂ ਦਾ ਕਹਿਣਾ ਵੀ ਪੰਜਾਬੀ ਪੰਜਾਬੀ ਦਾ ਨਹੀਂ ਸਾਥ ਦਿੰਦੇ ਤੇ ਭਈਏ ਜਿਵੇਂ ਪ੍ਰਵਾਸੀ ਪ੍ਰਵਾਸੀ ਦਾ ਸਾਥ ਦਿੰਦੇ, ਪੰਜਾਬੀ ਵੀ ਪ੍ਰਵਾਸੀ ਦਾ ਸਾਥ ਦਿੰਦੇ ਨੇ।
ਇਹ ਤਾਂ ਚਾਹੀਦਾ ਭਾਜੀ, ਇਹ ਤਾਂ ਆਪਣੀ ਸੋਚ ਚਾਹੀਦੀ ਹੈ ਕਿ ਇਹ ਪਹਿਲੀ ਗੱਲ ਤਾਂ ਪੰਜਾਬੀ ਇਸ ਕੰਮ 'ਚ ਕੋਈ ਵੀ ਜਿੰਨੇ ਵੀ ਹੈ ਕੋਈ ਸ਼ਰਮ ਮਹਿਸੂਸ ਕਰਦੇ ਕੰਮ ਕਰਨ 'ਚ। ਇਹ ਪਹਿਲਾ ਇਨਸਾਨ ਆ ਕਿ ਚਲੋ ਜਿਹਨੇ ਇਹ ਕੰਮ ਰੇਹੜੀ ਵਾਲਾ ਕੀਤਾ, ਅਤੇ ਸਾਨੂੰ ਵੀ ਚਾਹੀਦਾ ਕਿ ਇਸ ਦਾ ਹੌਸਲਾ ਵਧਾਉਣਾ ਚਾਹੀਦਾ ਆ ਕੇ।
ਜੀ ਬਿਲਕੁਲ, ਇਹਨਾਂ ਨੇ ਵੀ ਗੱਲ ਕੀਤੀ ਵੀ ਜੋ ਮੈਂ ਸਾਈਕਲ ਦੀ ਰੇਹੜੀ ਲਾਉਣ ਲੱਗਾ ਸੀਗਾ ਤੇ ਦੋ ਪ੍ਰਵਾਸੀ ਆਏ ਸੀ, ਉਹਨਾਂ ਨੇ ਮੈਨੂੰ ਧਮਕੀ ਵੀ ਦਿੱਤੀ ਵੀ ਇੱਥੇ ਰੇਹੜੀ ਨਹੀਂ ਲਾਉਣੀ।
ਹਾਂਜੀ, ਪਹਿਲਾਂ ਪਹਿਲਾਂ ਜਦੋਂ ਇਹਨੇ ਸਟਾਰਟਿੰਗ ਕੀਤਾ ਸੀ ਨਾ, ਉਦੋਂ ਇਹ ਆਇਆ ਸੀ ਕਿ ਇੱਕ ਦੋ ਬੰਦਿਆਂ ਨੇ ਇਹਨੂੰ ਕਿਹਾ ਸੀ ਕਿ ਸਾਡਾ ਬੰਦਾ ਰੇਹੜੀ ਲਾਉਂਦਾ ਅਤੇ ਤੂੰ ਨਹੀਂ ਲਾ ਸਕਦਾ। ਅਸੀਂ ਪੰਜਾਬੀ Punjab 'ਚ ਹੋ ਕੇ ਆਪਣਾ ਕੰਮ ਨਹੀਂ ਖੋਲ੍ਹ ਸਕਦੇ, ਅਸੀਂ ਇਹਨਾਂ ਪ੍ਰਵਾਸੀਆਂ ਕੋਲ ਡਰਦੇ ਹਾਂ। ਇਹ ਤਾਂ ਫਿਰ ਇੱਕ ਦੋ ਬੰਦਿਆਂ ਨੇ ਕਰਕੇ ਅਤੇ ਫਿਰ ਅਸੀਂ ਉਹਨਾਂ ਨੂੰ ਸਮਝਾਇਆ।
ਬਿਲਕੁਲ, ਕਿਤੇ ਨਾ ਕਿਤੇ ਦੇ ਪ੍ਰਵਾਸੀ ਆ ਉਹ Punjab ਤੇ ਕਬਜ਼ਾ ਕਰਨ ਨੂੰ ਫਿਰਨ ਦੇ।
ਕਬਜ਼ਾ ਕਰਨ ਨੂੰ ਫਿਰਨ ਡੇ, ਅਤੇ ਇਹ ਪੰਜਾਬੀ ਬੰਦਾ ਫਿਰ ਆਪਣੇ Punjab 'ਚ ਨਹੀਂ ਕਾਰੋਬਾਰ ਕਰ ਸਕਦਾ ਤਾਂ ਕਿੱਥੇ ਕਰੇਗਾ?
ਜੀ ਬਿਲਕੁਲ ਜੀ, ਇਸ ਤਰ੍ਹਾਂ ਸਾਡਾ ਜਿਹੜਾ ਆਏ ਸਨ ਇਹ ਛੋਲੇ ਭਟੂਰੇ ਖਾਣ ਗਾਹਕ ਬਣ ਕੇ, ਸੋ ਇਹਨਾਂ ਨੇ ਕਿਹਾ ਵੀ ਜੋ ਬੰਦੇ ਨੇ ਗੱਲਾਂ ਕਹੀਆਂ ਬਹੁਤ ਵਧੀਆ ਕਹੀਆਂ ਨੇ। ਸੋ ਸਵਾਦ ਵੀ ਟੇਸਟ ਵੀ ਸੀਗਾ। ਇਹ ਇੱਕ ਹੋਰ ਸਾਡਾ ਵੀਰ ਜੁੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਇਹ ਤੁਸੀਂ ਇਹ ਟੇਸਟ ਕੀਤਾ, ਕਿੱਦਾਂ ਦਾ ਲੱਗਾ ਤੁਹਾਨੂੰ ਇਹ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ ਅਲਟੀਮੇਟ, ਇੱਕਦਮ ਬਹੁਤ ਹੀ ਟੇਸਟੀ ਆ ਤੇ ਇੰਨੇ ਸਾਫ ਸੁਥਰੇ ਨਾਲ ਢੰਗ ਨਾਲ ਵੀਰ ਨੇ ਖਵਾਏ ਆ। ਮੈਂ ਇਹਨਾਂ ਦੀ ਫੇਸਬੁੱਕ ਤੇ ਵੀਡੀਓ ਵੇਖੀ ਸੀ, ਮੈਂ ਚੇਚਾ ਕੋ ਵੀਰ ਕੋ ਖਾਣ ਆਇਆ, ਪੂਰਾ ਬਟਾਲਾ ਛੱਡ ਕੇ ਇੱਥੇ ਆਇਆ ਵਾਂ।
ਅੱਜ ਪਹਿਲੀ ਵਾਰ ਆਏ ਜਾਂ ਅੱਗੇ ਵੀ ਆਏ ਪਹਿਲਾਂ?
ਅੱਜ ਪਹਿਲੀ ਵਾਰ ਆਇਆ ਵੀਰ ਜੀ ਮੈਂ, ਅੱਜ ਪਹਿਲੀ ਵਾਰ, ਤੇ ਖਾ ਕੇ ਇੰਨਾ ਵਧੀਆ ਲੱਗਾ, ਇੰਨਾ ਟੇਸਟੀ ਆ ਇਹ ਸਾਰਾ ਸਮਾਨ, ਇੰਨੀ ਸਾਫ ਸੁਥਰੀ ਵੀਰ ਨੇ ਦਿੱਤਾ ਵਾ। ਪਰ ਅੱਜ ਦੇ ਟਾਈਮ 'ਚ ਭਾਜੀ ਇਸ ਵੀਰ ਨੂੰ ਨਾ ਸਪੋਰਟ ਦੀ ਲੋੜ ਆ, ਪੰਜਾਬੀ ਪੰਜਾਬੀ ਨੂੰ ਸਪੋਰਟ ਕਰਨ ਦੀ ਲੋੜ ਆ। ਹਾਂਜੀ
ਬਿਲਕੁਲ, ਇਹਨੇ ਵੀਰ ਨੇ ਵੀ ਕਿਹਾ ਸੀ ਵੀ ਪੰਜਾਬੀ ਪੰਜਾਬੀ ਸਪੋਰਟ ਕਰਕੇ ਰਾਜੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਇਹ ਗੱਲ ਤਾਂ ਭਾਈ ਠੀਕ ਆ, ਪੰਜਾਬੀ ਪੰਜਾਬੀ ਨੂੰ ਅੱਜ ਦੇ ਟਾਈਮ 'ਚ ਸਪੋਰਟ ਨਹੀਂ ਕਰਦਾ। ਅਸੀਂ ਲੋਕ ਇਹੋ ਜਿਹੇ ਆ ਕਿ ਭਈਆਂ ਕੋਲ ਹੀ ਜਾਣਾ ਵਾ। ਅੱਜ ਇਹ ਪੰਜਾਬੀ ਵੀਰ ਨੇ ਕੰਮ ਖੋਲ੍ਹਿਆ ਹੈ, ਭਾਜੀ ਮਿਹਨਤ ਮਜ਼ਦੂਰੀ ਕਰਨਾ ਕੋਈ ਮਾੜੀ ਗੱਲ ਨਹੀਂ ਆ। ਅੱਜ ਇਹ ਲੱਗਾ ਵੀਰ ਕਰਨ ਤੇ ਬਹੁਤ ਚੰਗੀ ਗੱਲ ਆ। ਚਲੋ ਕੰਮ ਤਾਂ ਕੋਈ ਨਾ ਕੋਈ ਕਰ ਰਿਹਾ ਨਾ, ਪਰ ਅਸੀਂ ਮੈਂ
ਸਾਨੂੰ ਇਹ ਵੀ ਪਤਾ ਵੀ ਭਈਏ ਕਿਸ ਤਰੀਕੇ ਨਾਲ ਬਣਾਉਂਦੇ ਆ ਤੇ ਕਿੱਦਾਂ ਬਣਾਉਂਦੇ ਆ, ਸਾਨੂੰ ਇਹ ਵੀ ਪਤਾ ਵਾ ਕਿੰਨਾ ਗੰਦ ਘੋਲਦੇ ਆ।
ਹਾਂਜੀ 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 ਹਾਂਜੀ। ਤੇ ਵੀਰ ਜੀ ਮੈਂ ਹੁਣ ਇੱਥੇ ਆਏ ਆ ਤੇ ਪੂਰਾ ਸਾਫ ਸੁਥਰਾ ਤਰੀਕੇ ਨਾਲ ਮੈਂ ਖਾਧਾ, ਹੁਣ ਖੁਦ ਮੈਂ ਦੋ ਵਾਰੀ ਫੇਰ ਖਾਣ ਲੱਗਾ ਵਾਂ, ਇੰਨੇ ਸਵਾਦ ਲੱਗੇ ਨੇ। ਤੇ ਬਸ ਇਹੀ ਕਰਨਾ ਕਿ ਵੀਰ ਇਸ ਵੀਰ ਨੂੰ ਵਾਹਿਗੁਰੂ ਇਸ ਵੀਰ ਨੂੰ ਤਰੱਕੀ ਬਖਸ਼ੇ ਤੇ ਬਸ ਵੀਰ ਜੀ। ਹਾਂਜੀ।
ਜੀ ਬਿਲਕੁਲ ਜੀ, ਜਿਹੜਾ ਵੀ ਆਉਂਦਾ ਖਾ ਕੇ ਇਹੀ ਕਹਿੰਦਾ ਵੀ ਜਿਹੜਾ ਵੀ ਇਸ ਵੀਰ ਨੂੰ ਤਰੱਕੀਆਂ ਦੀ ਅਸੀਸਾਂ ਹੀ ਦਿੰਦਾ ਹੈ, ਕਿਉਂਕਿ ਖਾਣਾ ਬਹੁਤ ਸਵਾਦ ਬਣਾਉਂਦਾ, ਛੋਲੇ ਭਟੂਰੇ ਬਹੁਤ ਸੋਹਣਾ ਬਣਾਉਂਦਾ ਅਤੇ ਜੋ ਵੀ ਬਣਾਉਂਦਾ ਹੈ ਸਾਫ਼ ਸਫਾਈ ਨਾਲ ਬਣਾਉਂਦਾ। ਸੋ ਸਾਨੂੰ ਵੀ ਪੰਜਾਬੀ ਹੋ ਕੇ ਪੰਜਾਬੀਆਂ ਦੀ ਤਰੱਕੀ ਦੇ ਵਿੱਚ ਜੁੜਨਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਨਾ ਕਿ ਪ੍ਰਵਾਸੀਆਂ ਦਾ ਸਾਥ ਦੇਣਾ ਚਾਹੀਦਾ। ਸੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਹਿੰਦਾ ਵੀ ਮੇਰਾ ਕਾਰੋਬਾਰ ਬਹੁਤ ਵਧੀਆ ਅਤੇ ਮੇਰਾ ਗੁਜ਼ਾਰਾ ਹੋ ਰਿਹਾ। Scroll Punjab ਟੀਵੀ ਨਾਲ ਜਸਵਿੰਦਰ ਬੇਦੀ, ਗੁਰਦਾਸਪੁਰ।